ਸੰਦੀਪ, ਹਰ ਗੱਲ ਮੈਂ ਹੀ ਦੱਸਿਆ ਕਰਾਂ, ਤੈਨੂੰ ਨਹੀਂ ਪਤਾ ਹੁੰਦਾ? ਕੱਲ ਦਾ ਤੈਨੂੰ ਪਤਾ ਵਾ ਵੀ ਲਿਆਂਦੇ ਆ ਤੇ ਧੋਣੇ ਆ। ਜਦੋਂ ਤੂੰ ਬਾਲਟੀ ਵੱਲ ਵੇਖਿਆ ਨਹੀਂ, ਮੈਂ ਧੋ ਧਾ ਕੇ ਹਾਰ ਕੇ ਛਿੱਲਣ ਡੈ ਪਈ ਵੀ ਮੈਂ ਹੀ ਕੱਟ ਲਾਂ, ਬਣਾਉਣੇ ਤੇ ਪੈਣੇ ਹੀ ਆ।
ਮੰਮੀ, ਜੇ ਮੈਂ ਆਪਣੀ ਮਰਜ਼ੀ ਨਾਲ ਸਬਜ਼ੀ ਬਣਾਵਾਂ ਤਾਂ ਵੀ ਤੁਸੀਂ ਬੋਲਦੇ ਰਹਿੰਦੇ ਆ। ਤੇ ਹੁਣ ਤੁਸੀਂ ਦੱਸੋਗੇ ਤੇ ਫੇਰ ਹੀ ਮੈਂ ਬਣਾਉਣੀ ਸੀ।
ਨਾਲੇ ਨਾ ਚਲਾਕੀਆਂ ਮੇਰੇ ਨਾਲ।
ਇਹਨਾਂ ਨੇ ਬਾਅਦ ਚ ਨਾ ਅੱਖਾਂ 'ਚ ਘਸੁੰਨ ਦੇ ਦੇ ਰੋਣਾ ਵਾ ਕਿ ਇੰਨਾ ਕੰਮ ਕਰਦੀ ਹੁੰਦੀ, ਮੈਨੂੰ ਹੁਣ ਕੱਲੀ ਨੂੰ ਕਰਨਾ ਪੈਂਦਾ ਵਾ।
ਉਹ ਤਾਂ ਹੋਈ ਹੈ ਨਾ, ਹੁਣ ਸਾਥ ਜੋ ਮਿਲ ਗਿਆ ਵਾ। ਪਹਿਲਾਂ ਇਕੱਲੇ ਕਰਦੇ ਸੀ ਨਾ, ਫਿਰ ਪਤਾ ਲੱਗਦਾ ਸੀ ਉਦੋਂ।
ਦੂਜੀ ਨੂੰ ਆਉਣੀ ਨਾ, ਫਿਰ ਵੇਖੂੰਗੀ ਨਾ ਭਲਾ ਕਿੰਨਾ ਕੁ ਦਾਜ ਲੈ ਕੇ ਆਉਂਦੀ ਹੈ, ਕਿੰਨਾ ਕੁ ਸਮਾਨ ਲਿਆਉਂਦੀ ਆ ਆਪਣਾ।
ਉਹ ਤਾਂ ਅੱਗੇ ਹੀ ਕਹਿਣ ਡਈ ਆ, ਮੈਂ ਚੰਗੇ ਘਰ ਦੀ ਲੈ ਕੇ ਆਉਣੀ ਆ ਤੈਨੂੰ ਥੱਲੇ।
ਪਤਾ ਨਹੀਂ, ਦੋਵੇਂ ਜੀ ਡਏ ਅੰਦਰ।
ਮੈਂ ਤਾਂ ਅੰਦਰ ਗਈ ਨੀ ਗੀ, ਇੱਥੇ ਹੀ ਬੈਠੀ ਕੱਟਣ ਡਈ ਹਾਂ ਸਬਜ਼ੀ ਤੇ ਬੋਲਦੇ ਤਾਂ ਹੁਣੇ ਆ। ਕੱਲ ਤੈਨੂੰ ਮੈਂ ਪੁੱਛਿਆ ਨਹੀਂ ਵੀ ਤੇਰੇ ਡੈਡੀ ਤੇ ਦਲਜੀਤ ਕਿੱਥੇ ਗਏ ਆ?
ਕਿਉਂ? ਆਹੋ। ਆਹੋ।
ਤੂੰ ਵੀ ਆਨਾ ਮੈਨੂੰ ਨਹੀਂ ਪਤਾ।
ਆਹ, ਮੈਨੂੰ ਤਾਂ ਪਤਾ ਹੀ ਨਹੀਂ।
ਤੇ ਇਹਨੂੰ ਮੀਣੀ ਜੀ ਨੂੰ ਸਾਰਾ ਪਤਾ ਸੀ, ਇਹਦੇ ਕੰਮ ਗਏ ਸੀ, ਇਹਨੇ ਕੋਲੋਂ ਫਾਈਲ ਦਿੱਤੀ ਤੇ ਫੇਰ ਹੀ ਉਹ ਗਏ ਨਾ।
ਉਹ ਬਾਹਰ ਦੇ ਕੰਮਾਂ ਤੇ?
ਆਹੋ।